ਕਿੱਥੇ ਸਾਰਾ ਦਿਨ ਕੰਮ ਕਰ, ਪਹਿਲਾਂ ਹੀ ਸਾਰਾ ਕਮਰਾ ਸਮਾਰਿਆ, ਮਾਂਜਾ ਲਾਇਆ, ਹੁਣ ਆਹ ਬਸ ਆਹ ਠੀਕਰੇ ਮਾਂਜ ਲਓ, ਹੋਰ ਤਾਂ ਕੋਈ ਕੰਮ ਨਹੀਂ ਮੇਰੀ ਜ਼ਿੰਦਗੀ 'ਚ ਰਿਹਾ। ਸਾਰੀ ਜ਼ਿੰਦਗੀ ਝੱਲਣਾ ਪਊਗਾ ਹੁਣ। ਕਰੀ ਜਾਓ ਨੌਕਰਾਂ ਵਾਂਗੂ ਕੰਮ। ਘਰ ਹੀ ਵੱਡਾ, ਦਿਲ ਦੇ ਬੜੇ ਗਰੀਬ ਨੇ, ਇੱਕ ਨੌਕਰਾਣੀ ਵੀ ਨਹੀਂ ਰੱਖ ਸਕਦਾ।
ਹਾਂ ਹਾਂ, ਗਰੀਬ ਆਪੀ ਆ, ਖਾਣ ਨੂੰ ਮਿਲਦਾ ਨਾ। ਆ ਕਰਾ ਕੇ ਆ ਗਈ ਖੁੱਲੇ, ਇੱਥੇ ਚੁੰਨੀ ਲੈ ਲਿਆ ਕਰ, ਪਿੰਡ ਆ ਇਹ।
ਕਿਉਂ, ਕੀ ਗੱਲ?
ਕੀ ਗੱਲ ਕੀ?
ਮਾੜੇ ਲੱਗਦੇ ਨੇ ਮੇਰੇ ਖੁੱਲੇ ਵਾਲ?
ਤੇ ਮਾੜੀ ਲੱਗਦੇ, ਪਿੰਡ 'ਚ ਥੋੜੀ ਐ ਫਿਰਦੇ ਹੁੰਦਾ, ਚੱਲ ਬਾਹਰ ਅੰਦਰ ਤਾਂ ਚੱਲ ਜਾਂਦਾ ਬੰਦਾ।
ਐਂ ਕਹਿ ਵੀ ਮੈਨੂੰ ਦੁੱਖ ਹੋਈ ਜਾਂਦਾਗਾ।
ਕਾਹਦਾ ਦੁੱਖ ਹੋਈ ਜਾਂਦਾ?
ਤੈਨੇ ਪੈਸੇ ਲਾਏ ਆ ਕਿ ਮੇਰੇ ਵਾਲਾਂ ਤੇ? ਮੇਰੇ ਭਾਈ ਨੇ ਲਾਏ ਆ।
ਹੋਰ ਕਿਹਨੇ ਲਾਏ ਆ?
ਨਾ ਇੰਨਾ ਪੈਸਾ ਤੁਸੀਂ ਕਮਾਉਣੇ ਹੋ, ਇੱਕ ਨੌਕਰਾਣੀ ਤਾਂ ਰੱਖੀ ਨਹੀਂ ਆਂਦੀ।
ਰੱਖੀਆਂ ਤਾਂ ਸੀ, ਪਰ ਤੇਰੇ ਉਹਨਾਂ ਦਾ ਕੰਮ ਨਹੀਂ ਚੰਗਾ ਲੱਗਦਾ। ਇਹ ਰੋਟੀ ਨਹੀਂ ਵਧੀਆ ਬਣਾਉਂਦੀਆਂ, ਇਹ ਸਬਜ਼ੀ ਹੱਥ ਧੋ ਕੇ ਨਹੀਂ ਬਣਾਉਂਦੀਆਂ, ਇਹ ਨਹੀਂ ਬਣਾਉਂਦੀਆਂ, ਬਾਹਰ ਹੀ ਬਣਾਉਂਦੀਆਂ, ਫਿਰ ਕਰੀ ਚੱਲ ਆਪਦਾ। ਉਹ ਕਿਹੜਾ ਤੈਨੂੰ ਚੰਗੀਆਂ ਲੱਗਦੀਆਂ?
ਮੈਂ ਕਦੋਂ ਨਖਰੇ ਕੀਤੇ ਹੈਗੇ?
ਉਹ ਦੋ ਹਟ ਗਈਆਂ, ਦੋ ਲਾਈਆਂ ਸੀ, ਕਿਉਂ ਹਟ ਗਈਆਂ ਉਹ ਫਿਰ?
ਨਹੀਂ, ਕਦੋਂ ਨੌਕਰਾਣੀ?
ਤੇਰੇ ਕਰਕੇ ਹੀ ਹਟੀਆਂ ਨੇ। ਬੋਲਣ ਦਾ ਤੈਨੂੰ ਨਹੀਂ ਪਤਾ ਅਗਲੇ ਨੂੰ ਕਿਵੇਂ ਬੋਲਣਾ, ਕਿਵੇਂ ਨਹੀਂ ਬੋਲਣਾ।
ਕੋਈ ਚੱਜ ਦੀ ਲੱਭ ਲਓ। ਚੈਨੀ ਚੋਰੀ ਕੀਤੀ ਸੀ ਉਹਨੇ ਮੇਰੀ, ਤਾਂ ਉਹ ਕੀਤਾ ਉਹਨੂੰ ਮੈਂ।
ਚੱਜ ਦੀ ਲੱਭ ਲਓ। ਆਹ ਕੀਤੀ ਸੀ ਚੈਨੀ।